ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਸੰਤ ਬਾਬਾ ਜਸਵੰਤ ਸਿੰਘ ਜੀ ਕਾਲਾ ਵੱਲੋਂ ਅਤੇ ਸੰਤ ਬਾਬਾ ਕਰਮ ਸਿੰਘ ਜੀ ਨਾਮਧਾਰੀ ਸਪੋਰਟਸ ਕਲੱਬ ਹਿੰਮਤਪੁਰਾ ਦੇ ਸਹਿਯੋਗ ਦੇ ਨਾਲ ਹਿੰਮਤਪੁਰਾ ਦੇ ਖਿਡਾਰੀਆਂ ਨੂੰ ਕਿੱਟਾਂ ਵੰਡੀਆਂ ਗਈਆਂ। ਬਾਬਾ ਜੀ ਨੇ ਬੋਲਦਿਆਂ ਕਿਹਾ ਕਿ ਜਿੰਨੇ ਵੀ ਨਵੇਂ ਖਿਡਾਰੀ ਹਿੰਮਤਪੁਰੇ ਵੱਲੋਂ ਖੇਡਦੇ ਨੇ, ਉਹਨਾਂ ਦਾ ਜਿਹੜਾ ਮਨੋਬਲ ਇਸ ਕਾਰਜ ਦੇ ਨਾਲ ਵਧੇਗਾ ਤੇ ਇਹਨਾਂ ਨੂੰ ਦੇਖ ਕੇ ਹੋਰ ਵੀ ਨਵੇਂ ਖਿਡਾਰੀ ਖੇਡਣ ਵੱਲ ਪ੍ਰੇਰਿਤ ਹੋਣਗੇ। ਬਾਬਾ ਜੀ ਸਮੇਂ-ਸਮੇਂ ਤੇ ਚੰਗੇ ਕਾਰਜ ਜਿਹੜੇ ਆ ਕਰਦੇ ਰਹਿੰਦੇ ਨੇ, ਤਾਂ ਜੋ ਖਿਡਾਰੀਆਂ ਨਸ਼ਿਆਂ ਤੋਂ ਦੂਰ ਰਹਿਣ ਤੇ ਚੰਗੀ ਖੇਡ ਦਾ ਪ੍ਰਦਰਸ਼ਨ ਜਿਹੜੇ ਗਰਾਊਂਡਾਂ ਦੇ ਵਿੱਚ ਕਰਨ ਅਤੇ ਹਿੰਮਤਪੁਰੇ ਦਾ ਨਾਮ ਤੇ ਮੋਗੇ ਜ਼ਿਲ੍ਹੇ ਦਾ ਨਾਮ ਦੂਰ ਦੂਰ ਤੱਕ ਚਮਕਾਉਣ। ਤੇ ਮੈਂ ਵੀ ਸੰਤ ਬਾਬਾ ਜਸਵੰਤ ਸਿੰਘ ਜੀ ਕਾਲਾ ਦਾ ਅਤੇ ਸੰਤ ਬਾਬਾ ਕਰਮ ਸਿੰਘ ਜੀ ਨਾਮਧਾਰੀ ਸਪੋਰਟਸ ਕਲੱਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਇੱਕ ਵਧੀਆ ਉਪਰਾਲਾ ਤੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦਾ ਵਧੀਆ ਉਪਰਾਲਾ ਤੇ ਇਹੋ ਜਿਹੇ ਜਿਹੜੇ ਨੇਕ ਕਾਰਜ ਆ ਜਾਂ ਚੰਗੇ ਕਾਰਜ ਆ ਤੇ ਉਹ ਹੁੰਦੇ ਰਹਿਣੇ ਚਾਹੀਦੇ ਨੇ। ਇਹਦੇ ਨਾਲ ਜਿਹੜੇ ਨਵੇਂ ਖਿਡਾਰੀ ਦੇ ਵਿੱਚ ਮਨੋਬਲ ਆ ਉਹਨਾਂ ਦਾ ਵਾਧਾ ਤੇ ਉਹ ਆਪਣੇ ਜਿਹੜੀ ਹੈ ਗੇਮ ਵਧੀਆ ਢੰਗ ਦੇ ਨਾਲ ਖੇਡਣਗੇ, ਗਰਾਊਂਡਾਂ ਦੇ ਵਿੱਚ ਨਾਮ ਚਮਕਾਉਣਗੇ ਹਿੰਮਤਪੁਰੇ ਦਾ। ਚੰਗਾ ਕਾਰਜ ਆ ਜੀ।